ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਬਣਾ ਰਹੀ ਹਾਂ ਕੱਚੀਆਂ ਅੰਬੀਆਂ ਦੀ ਚਟਣੀ, ਜੋ ਕਿ ਆਪਾਂ ਕੁੰਡੇ ਦੇ ਵਿੱਚ ਕੁੱਟ ਕੇ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਜਿਹੜਾ ਛਿੱਲ ਕੇ ਕੱਟ ਕਰ ਲੈਣਾ। ਮੈਂ ਇੱਥੇ ਜਿਹੜਾ ਤਿੰਨ ਅੰਬੀਆਂ ਲਈਆਂ ਨੇ, ਆਪਾਂ ਇਹਨਾਂ ਨੂੰ ਛਿੱਲ ਕੇ ਕੱਟ ਕਰ ਲਾਂਗੇ। ਚਲੋ ਪਹਿਲਾਂ ਛਿੱਲ ਲਾਂਗੇ। ਹਾਂਜੀ, ਇਦਾਂ ਆਪਾਂ ਇਹਨਾਂ ਨੂੰ ਕੱਟ ਕਰ ਲਾਂਗੇ ਤੇ ਜਿਹੜੀ ਵਿੱਚੋਂ ਗੁਠਲੀ ਹੋਊਗੀ, ਉਹ ਆਪਾਂ ਗੁਠਲੀ ਹੋਊਗੀ ਇਹਨੂੰ ਆਪਾਂ ਸਾਈਡ ਤੇ ਕਰ ਦਾਂਗੇ। ਹਾਂਜੀ, ਇਹ ਜਿਹੜੀ ਗੁਠਲੀ ਆ, ਇਹ ਆਪਾਂ ਸਿੱਟ ਦਾਂਗੇ। ਇਦਾਂ ਹੀ ਆਪਾਂ ਇਹ ਕੱਟ ਕਰ ਲਾਂਗੇ। ਜੀ, ਅੰਬੀ ਆਪਾਂ ਕੱਟ ਕਰ ਲਈਆਂ ਨੇ। ਹੁਣ ਆਪਾਂ ਬਣਾਵਾਂਗੇ ਇਹਨਾਂ ਦੀ ਕੁੰਡੇ ਦੇ ਵਿੱਚ ਚਟਨੀ। ਹਾਂਜੀ, ਚਟਨੀ ਦੇ ਵਿੱਚ ਆਪਾਂ ਨੇ ਪਿਆਜ਼ ਪਾਉਣੇ ਨੇ। ਦੇਖੋ, ਮੈਂ ਇੱਥੇ ਦੋ ਤਿੰਨ ਪਿਆਜ਼ ਜਿਹੜੇ ਕੱਟ ਕਰ ਲਏ ਨੇ ਤੇ ਨਾਲ ਹੀ ਆਪਾਂ ਨੇ ਪੁਦੀਨਾ ਪਾਉਣਾ ਥੋੜਾ ਜਿਹਾ, ਤਿੰਨ ਤੋਂ ਚਾਰ ਹਰੀਆਂ ਮਿਰਚਾਂ, ਦੋ ਚਮਚੇ ਚੀਨੀ ਦੇ ਤੇ ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਜਿਹੜਾ ਨਮਕ ਪਾ ਲਿਓ ਤੇ ਨਾਲ ਹੀ ਆਪਾਂ ਅੰਬੀਆਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਹਰੀ ਮਿਰਚ ਤੇ ਪੁਦੀਨਾ ਪਾ ਲੈਣਾ ਤੇ ਨਾਲ ਹੀ ਆਪਾਂ ਨੇ ਨਮਕ ਤੇ ਚੀਨੀ ਪਾ ਦੇਣੀ। ਪਹਿਲਾਂ ਆਪਾਂ ਇਹਨਾਂ ਨੂੰ ਕੁੱਟ ਲਾਂਗੇ। ਇਹ ਚਟਨੀ ਤੁਸੀਂ ਮਿਕਸੀ 'ਚ ਵੀ ਬਣਾ ਸਕਦੇ ਹੋ, ਪਰ ਇਹ ਕੁੰਡੇ ਸੋਟੇ ਨਾਲ ਜਿਹੜਾ ਇਹਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਬਣ ਜਾਂਦਾ। ਇਹਨੂੰ ਜਿਹੜਾ ਆਪਾਂ ਵਧੀਆ ਐਨ ਬਰੀਕ ਕਰ ਲੈਣਾ ਕੁੱਟ ਕੇ। ਹੁਣ ਆਪਾਂ ਇਹ ਪੇਸਟ ਜਿਹੜਾ ਬਣ ਗਿਆ ਨਾ, ਇਹਨੂੰ ਪਹਿਲਾਂ ਆਪਾਂ ਕੱਢ ਲਾਂਗੇ ਇੱਧਰ ਕੌਲੀ ਦੇ ਵਿੱਚ। ਹੁਣ ਆਪਾਂ ਨੇ ਜਿਹੜੀਆਂ ਅੰਬੀਆਂ ਕੱਟ ਕਰਕੇ ਰੱਖੀਆਂ ਸੀ, ਉਹ ਪਾ ਦੇਣੀਆਂ ਨੇ। ਪਹਿਲਾਂ ਥੋੜਾ ਜਿਹਾ ਇਹਨਾਂ ਨੂੰ ਕੁੱਟ ਲਾਂਗੇ। ਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਦੋ ਦੋ ਪਾ ਕੇ ਪਿਆਜ਼ ਕੁੱਟੀ ਜਾਵਾਂਗੇ ਨਾਲ ਦੀ ਨਾਲ। ਇਹਨੂੰ ਆਪਾਂ ਉਦੋਂ ਤੱਕ ਮਤਲਬ ਕੁੱਟਣਾ ਜਦੋਂ ਤੱਕ ਵਧੀਆ ਬਰੀਕ ਜਿਹੀ ਨਹੀਂ ਹੋ ਜਾਂਦੀ ਆਪਣੀ ਚਟਨੀ। ਪਿਆਜ਼ ਵਗੈਰਾ ਬਿਲਕੁਲ ਬਰੀਕ ਕਰ ਲਾਂਗੇ ਆਪਾਂ। ਲਓ ਜੀ, ਚਟਣੀ ਆਪਾਂ ਨੇ ਕੁੱਟ ਲਈ। ਹੁਣ ਜਿਹੜਾ ਆਪਾਂ ਇਹ ਕੁੱਟ ਕੇ ਰੱਖਿਆ ਸੀ ਸਮਾਨ, ਇਹਦੇ ਵਿੱਚ ਮਿਕਸ ਕਰ ਦਾਂਗੇ। ਲਓ ਜੀ, ਅੰਬੀਆਂ ਦੀ ਆਪਾਂ ਨੇ ਖੱਟੀ ਮਿੱਠੀ ਚਟਨੀ ਜਿਹੜੀ ਆ ਕੁੱਟ ਲਈ ਆ। ਤੁਸੀਂ ਇਹਨੂੰ ਦੇਸੀ ਘਿਓ ਦਾ ਤੜਕਾ ਲਗਾ ਕੇ ਵੀ ਖਾ ਸਕਦੇ ਹੋ, ਪਰ ਅਸੀਂ ਇਹਨੂੰ ਇਦਾਂ ਹੀ ਖਾਂਦੇ ਹੈਗੇ ਤੇ ਮਿੱਸੀ ਰੋਟੀ ਨਾਲ, ਪਰੌਂਠੀ ਨਾਲ ਇਹ ਚਟਣੀ ਬਹੁਤ ਟੇਸਟੀ ਲੱਗਦੀ ਆ ਤੇ ਮੇਰੀ ਫੈਮਿਲੀ ਜਿਹੜੀ ਮਿੱਸੀ ਰੋਟੀ ਨਾਲ ਖਾ ਕੇ ਪਸੰਦ ਹੈ ਇਹ ਚਟਣੀ। ਸੋ ਸਾਡੀ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you so much.